ਹਾਂਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਮੰਜੀਤ ਬਸਰਾ ਮਰਡਰ ਕੇਸ ਦੇ ਬਾਰੇ। ਮੰਜੀਤ ਬਸਰਾ ਮਰਡਰ ਕੇਸ ਨੂੰ ਕਈ ਲੋਕ ਮੰਜੀਤ ਪੰਗਾਲੀ ਮਰਡਰ ਕੇਸ ਦੇ ਨਾਮ ਨਾਲ ਵੀ ਜਾਣਦੇ ਨੇ। ਮੰਜੀਤ ਬਸਰਾ ਵੈਨਕੂਵਰ ਦੇ ਵਿੱਚ ਰਹਿਣ ਵਾਲੀ ਇੱਕ ਔਰਤ ਸੀ, ਜਿਸ ਦਾ ਕਿ ਕਤਲ ਹੋ ਜਾਂਦਾ ਹੈ। ਕਤਲ ਹੋਣ ਤੋਂ ਬਾਅਦ ਜਿਹੜੀ ਉਹਦੀ ਡੈੱਡ ਬਾਡੀ ਸੀ, ਉਸ ਨੂੰ ਕਿਸੇ ਨੇ ਬੀਚ ਦੇ ਉੱਤੇ ਰੱਖ ਕੇ ਜਲਾ ਦਿੱਤਾ ਸੀ। ਜਦੋਂ ਇਹ ਮੰਜੀਤ ਬਸਰਾ ਦਾ ਕਤਲ ਹੋਇਆ ਤਾਂ ਮੰਜੀਤ ਉਸ ਸਮੇਂ 4 ਮਹੀਨੇ ਦੀ ਪ੍ਰੈਗਨੈਂਟ ਸੀ। ਜਦੋਂ ਤੁਹਾਨੂੰ ਇਸ ਘਟਨਾ ਦੇ ਵਿੱਚ ਹੋਏ ਕਤਲ ਦੇ ਕਾਤਲ ਦਾ ਪਤਾ ਲੱਗੇਗਾ ਨਾ, ਤਾਂ ਤੁਹਾਡਾ ਆਪਣਿਆਂ ਤੋਂ, ਪਿਆਰ ਤੋਂ, ਵਿਸ਼ਵਾਸ ਤੋਂ, ਅਜਿਹੇ ਸ਼ਬਦਾਂ ਤੋਂ ਯਕੀਨ ਉੱਠ ਜਾਏਗਾ, ਕਿਉਂਕਿ ਉਸ ਸਮੇਂ ਵੀ ਇਦਾਂ ਹੀ ਹੋਇਆ ਸੀ। ਜਿਸ ਜਿਸ ਨੂੰ ਵੀ ਕਾਤਲ ਦਾ ਪਤਾ ਲੱਗਿਆ, ਕਾਤਲ ਦੇ ਨਾਮ ਦਾ ਪਤਾ ਲੱਗਿਆ, ਤਾਂ ਸਾਰੇ ਇੱਕ ਵਾਰ ਤਾਂ ਹੈਰਾਨ ਹੋ ਗਏ ਸੀ। ਇੱਕ ਵਾਰ ਤਾਂ ਹਰ ਕੋਈ ਸੁਣਨੇ ਵਾਲਾ ਦੰਗ ਰਹਿ ਗਿਆ ਸੀਗਾ। ਤੁਹਾਡੇ ਤੱਕ ਅਜਿਹੇ ਕੇਸ ਲੈ ਕੇ ਆਉਣ ਦਾ ਮਕਸਦ ਆਪਣਾ ਕੋਈ ਤੁਹਾਨੂੰ ਠੇਸ ਪਹੁੰਚਾਉਣ ਦਾ ਜਾਂ ਦੁਖੀ ਕਰਨ ਦਾ ਨਹੀਂ ਹੈ, ਬਲਕਿ ਤੁਹਾਨੂੰ ਸੁਚੇਤ ਕਰਨਾ ਵੀ ਸਾਡਾ ਇੱਕ ਮਕਸਦ ਹੈ, ਤਾਂ ਕਿ ਤੁਹਾਡੇ ਆਲੇ ਦੁਆਲੇ ਜਾਂ ਤੁਹਾਡੇ ਨਾਲ ਅਜਿਹੀ ਕੋਈ ਘਟਨਾ ਵਾਪਰੇ, ਉਸ ਤੋਂ ਪਹਿਲਾਂ ਹੀ ਤੁਸੀਂ ਉਸ ਦੇ ਬਾਰੇ ਪਤਾ ਕਰ ਸਕੋ ਤੇ ਉਸ ਤੋਂ ਆਪਣਾ ਬਚਾਅ ਕਰ ਸਕੋ, ਕਿਉਂਕਿ ਸਿਆਣੇ ਕਹਿੰਦੇ ਹੁੰਦੇ ਆ ਕਿ ਬਚਾਅ ਦੇ ਵਿੱਚ ਹੀ ਬਚਾਅ ਹੁੰਦਾ। ਇਸ ਲਈ ਜੇ ਘਟਨਾ ਨੂੰ ਹੋਣ ਤੋਂ ਪਹਿਲਾਂ ਹੀ ਬਚਾ ਲਿਆ ਜਾਵੇ ਤਾਂ ਸਾਰਿਆਂ ਦਾ ਹੀ ਬਚਾਅ ਹੋ ਜਾਂਦਾ। ਆਪਾਂ ਬਹੁਤਾ ਸਮਾਂ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਐਂਡ ਦੇ ਉੱਤੇ ਜਾ ਕੇ ਤੁਸੀਂ ਆਪਣੇ ਸੁਝਾਅ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਮੰਜੀਤ ਬਸਰਾ। ਮੰਜੀਤ ਬਸਰਾ ਦਾ ਪਰਿਵਾਰ ਵੈਨਕੂਵਰ ਦੇ ਵਿੱਚ ਰਹਿੰਦਾ ਸੀ। ਉਹ ਆਪਣੇ ਬਿਹਤਰ ਭਵਿੱਖ ਦੇ ਲਈ ਇੰਡੀਆ ਤੋਂ ਵੈਨਕੂਵਰ ਆ ਕੇ ਰਹਿਣ ਲੱਗੇ ਸੀਗੇ ਤੇ ਜਿਹੜੀ ਮੰਜੀਤ ਬਸਰਾ ਸੀ, ਉਹ ਵੀ ਬਹੁਤ ਹੋਣਹਾਰ ਤੇ ਬਹੁਤ ਹੀ ਸਿਆਣੀ ਲੜਕੀ ਸੀ। ਉਸ ਨੂੰ ਸ਼ੁਰੂ ਤੋਂ ਹੀ ਪਤਾ ਸੀ ਕਿ ਉਸਨੇ ਇੱਕ ਟੀਚਰ ਬਣਨਾ। ਉਹ ਕੈਨੇਡਾ ਦੇ ਵਿੱਚ ਟੀਚਰ ਬਣਨਾ ਚਾਹੁੰਦੀ ਸੀ। ਇਸ ਲਈ ਉਹ ਇੱਕ ਯੂਨੀਵਰਸਿਟੀ ਦੇ ਵਿੱਚ ਦਾਖਲਾ ਲੈਂਦੀ ਹੈ, ਜਿੱਥੇ ਉਹ ਟੀਚਰ ਦਾ ਕੋਰਸ ਕਰਦੀ ਹੈ। ਉਸੇ ਯੂਨੀਵਰਸਿਟੀ ਦੇ ਵਿੱਚ ਉਹਨੂੰ ਇੱਕ ਮੁਖਤਿਆਰ ਪੰਗਾਲੀ ਨਾਮ ਦਾ ਲੜਕਾ ਮਿਲਦਾ। ਦੋਨਾਂ ਦਾ ਆਪਸ ਦੇ ਵਿੱਚ ਪਿਆਰ ਹੁੰਦਾ। ਪਿਆਰ ਤੋਂ ਬਾਅਦ ਉਹਨਾਂ ਦੋਨਾਂ ਦਾ ਵਿਆਹ ਹੋ ਜਾਂਦਾ। ਉਹਨਾਂ ਦੇ ਘਰ ਦੇ ਰਲ ਮਿਲ ਕੇ ਉਹਨਾਂ ਦਾ ਵਿਆਹ ਕਰ ਦਿੰਦੇ ਆ ਤੇ 1997 ਦੇ ਵਿੱਚ ਮੰਜੀਤ ਦਾ ਵਿਆਹ ਜਿਹੜਾ ਮੁਖਤਿਆਰ ਨਾਲ ਹੁੰਦਾ। ਦੋਨੋਂ ਵਧੀਆ ਜ਼ਿੰਦਗੀ ਕੱਢ ਰਹੇ ਸੀ, ਵਧੀਆ ਲਾਈਫ ਚੱਲ ਰਹੀ ਸੀ। ਪਰ ਵਿਆਹ ਤੋਂ ਥੋੜੇ ਸਮੇਂ ਬਾਅਦ ਹੀ ਜਿਹੜੀ ਮੰਜੀਤ ਸੀ, ਉਹਦੀ ਜ਼ਿੰਦਗੀ ਦੇ ਵਿੱਚ ਥੋੜ੍ਹੀਆਂ ਜਿਹੀਆਂ ਮੁਸ਼ਕਲਾਂ ਆਉਣੀਆਂ ਸ਼ੁਰੂ ਹੋਈਆਂ, ਕਿਉਂਕਿ ਮੁਖਤਿਆਰ ਸੀ ਜਿਹੜਾ, ਉਹਨੂੰ ਸ਼ਰਾਬ ਪੀਣ ਦੀ ਆਦਤ ਸੀ, ਉਹਨੂੰ ਲਤ ਸੀਗੀ ਤੇ ਉਹ ਰਾਤ ਦੀ ਰਾਤ ਭਰ ਬਾਹਰ ਰਹਿੰਦਾ। ਉਹ ਬਾਹਰ ਪੱਬਾਂ ਕਲੱਬਾਂ ਦੇ ਵਿੱਚ ਸ਼ਰਾਬ ਪੀਂਦਾ ਤੇ ਦੇਰ ਰਾਤ ਘਰ ਆਉਂਦਾ। ਉਹਦੀ ਇੱਕ ਸ਼ਰਤ ਹੁੰਦੀ ਸੀ ਕਿ ਜਦੋਂ ਵੀ ਮੈਂ ਘਰ ਵਾਪਸ ਆਵਾਂ ਤਾਂ ਮੈਨੂੰ ਜਿਹੜਾ ਖਾਣਾ ਆ ਜਾਂ ਰੋਟੀ ਆ, ਉਹ ਤਾਜ਼ੀ ਮਿਲੇ। ਤਾਂ ਇਸ ਦੇ ਚੱਲਦਿਆਂ ਹੀ ਹੁਣ ਸਭ ਨੂੰ ਪਤਾ, ਜਿਹੜੇ ਲੋਕ ਨੌਕਰੀ ਕਰਦੇ ਹੋਣਗੇ ਜਾਂ ਫਿਰ ਜਿਹੜੇ ਬਾਹਰ ਰਹਿੰਦੇ ਨੇ, ਉਹਨਾਂ ਨੂੰ ਪਤਾ ਕਿ ਜਦੋਂ ਸਵੇਰੇ ਜੌਬ ਤੇ ਜਾਣਾ ਹੁੰਦਾ ਨਾ, ਤਾਂ ਰਾਤ ਨੂੰ ਜਿਹੜਾ ਛੇਤੀ ਸੌਣਾ ਪੈਂਦਾ, ਆਪਣੀ ਨੀਂਦ ਪੂਰੀ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਪਰ ਮੰਜੀਤ ਵਿਚਾਰੀ ਸਵੇਰੇ ਕੰਮ ਜਾਣਾ ਹੁੰਦਾ ਸੀ, ਪਰ ਰਾਤ ਭਰ ਉਹ ਆਪਣੇ ਪਤੀ ਦਾ ਇੰਤਜ਼ਾਰ ਕਰਦੀ ਰਹਿੰਦੀ।
ਜੋ ਕਿ ਦਾਰੂ ਨਾਲ ਰੱਜ ਕੇ ਆਉਂਦਾ, ਸ਼ਰਾਬ ਨਾਲ ਟਾਈਟ ਹੋ ਕੇ ਆਉਂਦਾ ਤੇ ਆ ਕੇ ਉਹਨਾਂ ਦੀ ਤੂੰ ਤੂੰ ਮੈਂ ਮੈਂ ਵੀ ਹੁੰਦੀ ਤੇ ਇਦਾਂ ਹੀ ਉਹਦੀ ਜ਼ਿੰਦਗੀ ਚੱਲ ਰਹੀ ਸੀ। ਉਹ ਆਪਣੀ ਇਸ ਜ਼ਿੰਦਗੀ ਤੋਂ ਥੋੜ੍ਹੀ ਦੁਖੀ ਸੀਗੀ। ਉਹਨੇ ਇਸ ਦੀ ਗੱਲ ਆਪਣੇ ਪਰਿਵਾਰ ਨਾਲ, ਆਪਣੀ ਭੈਣ ਨਾਲ ਤੇ ਆਪਣੇ ਦੋਸਤਾਂ ਨਾਲ ਵੀ ਕੀਤੀ, ਪਰ ਅਕਸਰ ਹੀ ਜਿਵੇਂ ਹੁੰਦਾ ਏ ਕਿ ਲੋਕ ਕਹਿ ਦਿੰਦੇ ਆ ਕਿ ਥੋੜ੍ਹਾ ਸਮਾਂ ਆਪਣੇ ਆਪ ਨੂੰ ਹੋਰ ਦੇ ਦਿਓ ਕਿ ਸ਼ਾਇਦ ਉਹ ਠੀਕ ਹੋ ਜੇ ਤਾਂ ਸਭ ਕੁਝ ਠੀਕ ਹੋ ਜਾਣਾ। ਹਰ ਕੋਈ ਮੰਜੀਤ ਨੂੰ ਵੀ ਇਹੀ ਸਲਾਹ ਦਿੰਦਾ ਤੇ ਮੰਜੀਤ ਇਦਾਂ ਹੀ ਆਪਣੀ ਜ਼ਿੰਦਗੀ ਜਿਉ ਰਹੀ ਸੀ। ਤਾਂ ਫਿਰ 2003 ਦੇ ਵਿੱਚ ਮੰਜੀਤ ਦੇ ਘਰ ਇੱਕ ਬੇਟੀ ਜਨਮ ਲੈਂਦੀ ਹੈ, ਜਿਸ ਦਾ ਨਾਮ ਮਾਇਆ ਰੱਖਿਆ ਜਾਂਦਾ। ਮਾਇਆ ਦੇ ਜਨਮ ਤੋਂ ਬਾਅਦ ਜਿਹੜਾ ਉਹਦਾ ਘਰ ਵਾਲਾ ਸੀਗਾ ਮੁਖਤਿਆਰ, ਉਹ ਵੀ ਥੋੜ੍ਹਾ ਠੀਕ ਹੁੰਦਾ। ਉਹ ਆਪਣੀ ਬੇਟੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ, ਵਧੀਆ ਜ਼ਿੰਦਗੀ ਉਹਨਾਂ ਦੀ ਠੀਕ ਹੋ ਜਾਂਦੀ ਆ, ਸਾਰਾ ਕੁਝ ਓਕੇ ਹੋ ਜਾਂਦਾ, ਸਾਰਾ ਵਧੀਆ ਚੱਲ ਰਿਹਾ ਸੀ। ਤਾਂ ਉਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਜਿਹੜੀ ਮੰਜੀਤ ਆ ਉਹ ਪ੍ਰੈਗਨੈਂਟ ਹੁੰਦੀ ਆ 2006 ਦੇ ਵਿੱਚ। ਮੰਜੀਤ ਦੇ ਪਰਿਵਾਰ ਨੂੰ ਤੇ ਉਸਦੇ ਜਿਹੜਾ ਘਰ ਵਾਲਾ ਸੀਗਾ, ਉਸਦੇ ਹਸਬੈਂਡ ਨੂੰ ਜਦੋਂ ਮੰਜੀਤ ਦੇ ਪ੍ਰੈਗਨੈਂਟ ਹੋਣ ਬਾਰੇ ਪਤਾ ਲੱਗਦਾ ਤਾਂ ਸਾਰੇ ਬਹੁਤ ਜ਼ਿਆਦਾ ਖੁਸ਼ ਹੁੰਦੇ। ਤਾਂ ਸਭ ਨੂੰ ਲੱਗਦਾ ਕਿ ਜਦੋਂ ਇਹਦੇ ਪਹਿਲਾਂ ਇੱਕ ਬੇਟੀ ਹੋਈ ਆ ਤਾਂ ਜਿਹੜਾ ਉਹਦਾ ਘਰ ਵਾਲਾ ਸੀ ਥੋੜ੍ਹਾ ਸੁਧਰ ਗਿਆ ਸੀ, ਤਾਂ ਹੁਣ ਜਦੋਂ ਦੂਜਾ ਬੱਚਾ ਹੋਊਗਾ ਤਾਂ ਇਹਨਾਂ ਦੀ ਜ਼ਿੰਦਗੀ ਹੋਰ ਵੀ ਵਧੀਆ ਹੋ ਜਾਊਗੀ। ਇਹ ਸਾਰੇ ਪਰਿਵਾਰ ਦੇ ਵਿੱਚ, ਸਾਰੇ ਦੋਸਤਾਂ ਮਿੱਤਰਾਂ ਦੇ ਵਿੱਚ ਪੂਰੀ ਖੁਸ਼ੀ ਸੀਗੀ, ਪਰ ਇਹ ਖੁਸ਼ੀ ਬਹੁਤਾ ਸਮਾਂ ਨਾ ਚੱਲ ਸਕੀ ਕਿਉਂਕਿ ਉਹਨਾਂ ਦੇ ਜਿਹੜੇ ਪਰਿਵਾਰ ਦੇ ਵਿੱਚ ਫਿਰ ਇੱਕ ਹਾਦਸਾ ਵਾਪਰਦਾ। ਮੰਜੀਤ ਪ੍ਰੈਗਨੈਂਟ ਹੋਣ ਦੇ ਕਰਕੇ ਇੱਕ ਪੈਰੈਂਟਲ ਯੋਗਾ ਕਲਾਸ ਲਾਉਂਦੀ ਸੀ। 18 ਅਕਤੂਬਰ 2006 ਦਾ ਦਿਨ ਸੀਗਾ। ਮੰਜੀਤ ਆਪਣੀ ਪੈਰੈਂਟਲ ਯੋਗਾ ਕਲਾਸ ਦੇ ਲਈ ਗਈ ਹੋਈ ਸੀ। ਉਹ ਅਕਸਰ ਹੀ ਸ਼ਾਮ ਨੂੰ ਕਲਾਸ ਜਾਇਆ ਕਰਦੀ ਸੀ ਤੇ ਕਲਾਸ ਤੋਂ ਬਾਅਦ ਆਪਣੇ ਘਰ ਆ ਜਾਇਆ ਕਰਦੀ ਸੀ। ਪਰ ਉਸ ਦਿਨ 18 ਅਕਤੂਬਰ ਨੂੰ ਮੰਜੀਤ ਘਰ ਵਾਪਸ ਨਹੀਂ ਆਉਂਦੀ। ਤਾਂ ਜਿਹੜਾ ਮੁਖਤਿਆਰ ਆ ਉਹ ਕਾਫੀ ਟਾਈਮ ਤਾਂ ਉਹਨੂੰ ਉਡੀਕਦਾ ਰਹਿੰਦਾ, ਪਰ ਉਸ ਤੋਂ ਬਾਅਦ ਜਦੋਂ ਨਹੀਂ ਆਉਂਦੀ ਤਾਂ ਉਹਦੇ ਘਰਦਿਆਂ ਨੂੰ ਫੋਨ ਕਰਦਾ, ਪੁੱਛਦਾ ਕਿ ਜਿਹੜੀ ਮੰਜੀਤ ਆ ਤੁਹਾਡੇ ਕੋਲ ਤਾਂ ਨਹੀਂ ਆਈ। ਉਸਦੀ ਭੈਣ ਨੂੰ ਫੋਨ ਕਰਕੇ ਪੁੱਛਦਾ, ਪਰ ਸਾਰੇ ਉਹਨੂੰ ਜਵਾਬ ਨਾ ਦੇ ਵਿੱਚ ਦਿੰਦੇ ਆ। ਉਸ ਤੋਂ ਬਾਅਦ ਉਹ ਫਿਰ ਉਹਨੂੰ ਆਪ ਲੱਭਣਾ ਸ਼ੁਰੂ ਕਰਦਾ, ਘਰ ਦੇ ਵੀ ਲੱਭਣਾ ਸ਼ੁਰੂ ਕਰਦੇ ਆ, ਪਰ ਜਿਹੜੀ ਮੰਜੀਤ ਆ ਉਹ ਕਿਤੇ ਵੀ ਨਹੀਂ ਮਿਲਦੀ। ਅਕਸਰ ਹੀ ਪਹਿਲਾਂ ਵੀ ਮੰਜੀਤ ਤੇ ਮੁਖਤਿਆਰ ਦੇ ਵਿੱਚ ਜਦੋਂ ਝਗੜਾ ਹੋ ਜਾਂਦਾ ਸੀ ਤਾਂ ਮੰਜੀਤ ਘਰ ਛੱਡ ਕੇ ਚਲੀ ਜਾਇਆ ਕਰਦੀ ਸੀ। ਜਾਂ ਤਾਂ ਉਹ ਕਿਸੇ ਦੋਸਤ ਮਿੱਤਰ ਕੋਲ ਚਲੀ ਜਾਂਦੀ ਸੀ, ਆਪਣੇ ਕਿਸੇ ਫਰੈਂਡ ਕੋਲੇ, ਜਾਂ ਆਪਣੇ ਘਰ ਚਲੀ ਜਾਂਦੀ ਆਪਣੀ ਭੈਣ ਕੋਲੇ, ਜਾਂ ਫਿਰ ਇੱਕ ਦੋ ਦਿਨ ਉਹ ਹੋਟਲ ਦੇ ਵਿੱਚ ਰਹਿੰਦੀ ਤੇ ਉਸ ਤੋਂ ਬਾਅਦ ਵਾਪਸ ਆ ਜਾਂਦੀ ਸੀ। ਪਰ ਇਸ ਵਾਰ ਇਦਾਂ ਨਹੀਂ ਹੋਇਆ, ਮੰਜੀਤ ਘਰ ਵਾਪਸ ਨਹੀਂ ਆਉਂਦੀ। ਉਹਦੇ ਘਰ ਦੇ ਉਡੀਕਦੇ ਆ ਕਿ ਕੋਈ ਗੱਲ ਨਹੀਂ ਵਾਪਸ ਆ ਜਾਊਗੀ, ਕੋਈ ਨਾ ਕੋਈ ਇਹਨਾਂ ਦੇ ਵਿੱਚ ਝਗੜਾ ਹੋਇਆ ਹੋਣਾ। ਪਰ ਜਦੋਂ ਵਾਪਸ ਨਹੀਂ ਆਉਂਦੀ ਤੇ ਫਿਰ ਥੋੜ੍ਹੀ ਜਿਹੀ ਟੈਨਸ਼ਨ ਹੋਣ ਲੱਗਦੀ ਹੈ। ਤਾਂ ਫਿਰ ਉਸਦੇ ਗਾਇਬ ਹੋਣ ਤੋਂ 26 ਘੰਟੇ ਬਾਅਦ ਜਿਹੜਾ ਮੁਖਤਿਆਰ ਆ ਉਹ ਪੁਲਿਸ ਸਟੇਸ਼ਨ ਜਾ ਕੇ ਰਿਪੋਰਟ ਦਰਜ ਕਰਾਉਂਦਾ, ਉਹਦੀ ਮਿਸਿੰਗ ਰਿਪੋਰਟ ਲਿਖਾਉਂਦਾ।
ਤਾਂ ਮਿਸਿੰਗ ਰਿਪੋਰਟ ਜਦੋਂ ਲਿਖੀ ਜਾਂਦੀ ਹੈ ਇੱਕ ਵਾਰ, ਤਾਂ ਪੁਲਿਸ ਵਾਲੇ ਉਹਨੂੰ ਪੁੱਛਦੇ ਆ ਕਿ 26 ਘੰਟੇ ਤੋਂ ਕਿਉਂ ਨਹੀਂ ਲਿਖਾਈ, ਤਾਂ ਉਹ ਕਾਰਨ ਵੀ ਦੱਸਦਾ। ਪਰ ਫਿਰ ਪੁਲਿਸ ਆ ਜਿਹੜੀ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰਦੀ ਹੈ। ਪੁਲਿਸ ਮੰਜੀਤ ਨੂੰ ਲੱਭਣਾ ਸ਼ੁਰੂ ਕਰਦੀ ਹੈ। ਹਾਲੇ 1-2 ਦਿਨ ਲੰਘਦੇ ਆ ਤੇ 23 ਅਕਤੂਬਰ 2006 ਨੂੰ ਪੁਲਿਸ ਨੂੰ ਇੱਕ ਖਬਰ ਮਿਲਦੀ ਹੈ ਕਿ ਇੱਕ ਬੀਚ ਹੈ, ਡੈਲਟਾ ਬੀਚ, ਉਸ ਦੇ ਉੱਤੇ ਇੱਕ ਲਾਸ਼ ਹੈ, ਲਾਸ਼ ਬਹੁਤ ਜ਼ਿਆਦਾ ਜਲੀ ਹੋਈ ਹੈ। ਤਾਂ ਪੁਲਿਸ ਉੱਥੇ ਪਹੁੰਚਦੀ ਹੈ। ਪਹੁੰਚ ਕੇ ਜਦੋਂ ਦੇਖਦੇ ਆ, ਸ਼ਨਾਖਤ ਕੀਤੀ ਜਾਂਦੀ ਹੈ, ਤਾਂ ਉਹ ਜਿਹੜੀ ਲਾਸ਼ ਸੀਗੀ ਉਹ ਮੰਜੀਤ ਬਸਰਾ ਦੀ ਹੁੰਦੀ ਹੈ। ਜਦੋਂ ਪੁਲਿਸ ਫਿਰ ਘਰਦਿਆਂ ਨੂੰ ਬੁਲਾਉਂਦੀ ਹੈ, ਉਹਨਾਂ ਤੋਂ ਸ਼ਨਾਖਤ ਕਰਾਉਂਦੀ ਹੈ, ਤਾਂ ਫਿਰ ਇਹ ਪੱਕਾ ਹੋ ਜਾਂਦਾ ਕਿ ਜਿਹੜੀ ਉਹ ਲਾਸ਼ ਸੀਗੀ ਉਹ ਮੰਜੀਤ ਬਸਰਾ ਦੀ ਸੀ। ਉਹਦੀ ਲਾਸ਼ ਮਿਲਣ ਤੋਂ ਪਹਿਲਾਂ ਘਰਦਿਆਂ ਨੇ ਬਹੁਤ ਜ਼ਿਆਦਾ ਲੋਕਾਂ ਤੱਕ ਅਪੀਲ ਕੀਤੀ ਸੀ। ਉਹਦਾ ਜਿਹੜਾ ਹਸਬੈਂਡ ਸੀਗਾ, ਉਹਨੇ ਟੀਵੀ ਚੈਨਲ ਦੇ ਉੱਤੇ ਆ ਕੇ ਕਾਫੀ ਲੋਕਾਂ ਦੇ ਕੋਲੇ ਰੋ ਰੋ ਕੇ ਅਪੀਲ ਵੀ ਕੀਤੀ ਕਿ ਕੋਈ ਜੇ ਕਿਸੇ ਨੂੰ ਮੰਜੀਤ ਬਸਰਾ ਦੇ ਬਾਰੇ ਪਤਾ ਤਾਂ ਸਾਨੂੰ ਦੱਸ ਦੇਵੇ। ਪਰ ਉਹਨਾਂ ਨੂੰ ਜਦੋਂ ਪਤਾ ਲੱਗਦਾ ਤਾਂ ਉਹ ਇਸ ਹਾਲਤ ਦੇ ਵਿੱਚ ਲੱਗਦਾ ਕਿ ਮੰਜੀਤ ਬਸਰਾ ਜਿਹੜੀ ਉਹਨੂੰ ਮਾਰ ਦਿੱਤਾ ਗਿਆ ਤੇ ਉਸਦੀ ਲਾਸ਼ ਕਿਸੇ ਬੀਚ ਦੇ ਉੱਤੇ ਪਈ ਹੈ। ਹੁਣ ਪੁਲਿਸ ਦੇ ਕੋਲ ਇੱਕ ਲਾਸ਼ ਸੀ, ਪਹਿਲਾਂ ਇੱਕ ਮਿਸਿੰਗ ਰਿਪੋਰਟ ਸੀ, ਹੁਣ ਪੁਲਿਸ ਨੂੰ ਲਾਸ਼ ਮਿਲੀ। ਹੁਣ ਪਹਿਲਾਂ ਜਿਹੜਾ ਮਿਸਿੰਗ ਕੇਸ ਸੀਗਾ ਉਹ ਮਰਡਰ ਕੇਸ ਦੇ ਵਿੱਚ ਬਦਲ ਜਾਂਦਾ ਤੇ ਹੁਣ ਪੁਲਿਸ ਆਪਣੀ ਜਾਂਚ ਸ਼ੁਰੂ ਕਰਦੀ ਹੈ। ਹੁਣ ਪੁਲਿਸ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਮੁੱਢਲੀ ਇਨਵੈਸਟੀਗੇਸ਼ਨ ਦੇ ਵਿੱਚ ਪੁਲਿਸ ਜਿਹੜੇ ਉੱਥੋਂ ਜਿਹੜੇ ਸਬੂਤ ਨੇ ਉਹਨਾਂ ਨੂੰ ਇਕੱਠੇ ਕਰਦੀ ਹੈ ਬੀਚ ਦੇ ਉੱਤੋਂ ਤੇ ਉਸ ਤੋਂ ਬਾਅਦ ਮੰਜੀਤ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ। ਮੰਜੀਤ ਦੀ ਲਾਸ਼ ਹੁਣ ਪੋਸਟਮਾਰਟਮ ਦੇ ਲਈ ਚਲੀ ਜਾਂਦੀ ਹੈ ਤੇ ਉਸ ਦੀ ਜਿਹੜੀ ਰਿਪੋਰਟ ਆਉਂਦੀ ਹੈ, ਪੁਲਿਸ ਨੂੰ ਪਹਿਲੀ ਰਿਪੋਰਟ ਦੇ ਵਿੱਚ ਪਤਾ ਲੱਗਦਾ ਕਿ ਮੰਜੀਤ ਦਾ ਕਤਲ ਹੈ ਜਿਹੜਾ ਉਹ ਗਲਾ ਘੋਟ ਕੇ ਕੀਤਾ ਗਿਆ ਤੇ ਜਦੋਂ ਉਹ ਕਤਲ ਹੋਇਆ ਉਦੋਂ ਮੰਜੀਤ 4 ਮਹੀਨੇ ਦੀ ਪ੍ਰੈਗਨੈਂਟ ਵੀ ਸੀਗੀ, ਉਹਦੇ ਪੇਟ ਦੇ ਵਿੱਚ ਇੱਕ ਬੱਚੀ ਸੀ। ਤਾਂ ਉਸ ਤੋਂ ਬਾਅਦ ਪੁਲਿਸ ਨੂੰ ਜਿਹੜੀ ਮੰਜੀਤ ਦੀ ਕਾਰ ਆ ਉਹ ਵੀ ਥੋੜੀ ਦੂਰੀ ਤੇ ਜਿੱਥੇ ਬੀਚ ਸੀਗਾ ਉਦੋਂ ਥੋੜੀ ਦੂਰ ਮਿਲ ਜਾਂਦੀ ਹੈ ਪਾਰਕ ਕੀਤੀ ਹੋਈ ਸਾਈਡ ਤੇ। ਤਾਂ ਪੁਲਿਸ ਇਹ ਸਾਰੇ ਸਬੂਤ ਇਕੱਠੇ ਕਰਦੀ ਹੈ ਤੇ ਅੱਗੇ ਆਪਣੀ ਜਾਂਚ ਸ਼ੁਰੂ ਕਰਦੀ ਹੈ। ਸਭ ਤੋਂ ਪਹਿਲਾਂ ਜਿਹੜਾ ਸ਼ੱਕ ਆ ਪੁਲਿਸ ਨੂੰ ਉਸਦੇ ਪਰਿਵਾਰ ਤੇ ਜਾਂਦਾ, ਉਸਦੇ ਪਰਿਵਾਰ ਦੇ ਮੈਂਬਰਾਂ ਦੇ ਉੱਤੇ। ਤਾਂ ਕਿਉਂਕਿ ਜਿਹੜੀ ਮੰਜੀਤ ਸੀਗੀ ਉਹਦੇ ਨਾਲ ਕੋਈ ਵੀ ਜ਼ਬਰਦਸਤੀ ਨਹੀਂ ਹੋਈ ਸੀ ਜਾਂ ਉਸਦੇ ਕੋਈ ਹੋਰ ਨਿਸ਼ਾਨ ਨਹੀਂ ਮਿਲੇ ਸੀ ਜਿਸ ਤੋਂ ਪਤਾ ਲੱਗੇ ਕਿ ਜਿਹੜੀ ਮੰਜੀਤ ਆ ਉਹਨੂੰ ਕਿਸੇ ਨੇ ਚੋਰੀ ਦੇ ਲਈ ਜਾਂ ਕਿਸੇ ਇਦਾਂ ਦੀ ਗਤੀਵਿਧੀ ਦੇ ਲਈ ਮਾਰਿਆ ਹੋਵੇ। ਤਾਂ ਪੁਲਿਸ ਦਾ ਸ਼ੱਕ ਸਭ ਤੋਂ ਪਹਿਲਾਂ ਘਰਦਿਆਂ ਤੇ ਇਸੇ ਲਈ ਜਾਂਦਾ। ਤਾਂ ਹੁਣ ਪੁਲਿਸ ਵੱਲੋਂ ਘਰਦਿਆਂ ਦੀ ਜਾਂਚ ਸ਼ੁਰੂ ਹੁੰਦੀ ਹੈ ਤੇ ਸਭ ਤੋਂ ਪਹਿਲਾਂ ਜਿਹੜਾ ਮੁਖਤਿਆਰ ਆ ਉਹ ਤੋਂ ਜਿਹੜੀ ਪੁੱਛਗਿੱਛ ਸ਼ੁਰੂ ਹੁੰਦੀ ਹੈ। ਪਹਿਲੀ ਪੁੱਛਗਿੱਛ ਦੇ ਵਿੱਚ ਸਾਰੀਆਂ ਗੱਲਾਂ ਦੱਸਦਾ ਮੁਖਤਿਆਰ ਕਿ ਸਾਡਾ ਜਿਹੜਾ ਵਿਆਹ ਦਾ ਪਹਿਲਾਂ ਜੀਵਨ ਸੀ ਉਹ ਵਧੀਆ ਨਹੀਂ ਸੀ, ਪਰ ਬੇਟੀ ਪੈਦਾ ਹੋਣ ਤੋਂ ਬਾਅਦ ਅਸੀਂ ਵਧੀਆ ਰਹਿ ਰਹੇ ਸੀ, ਮੇਰੀ ਪਤਨੀ ਪ੍ਰੈਗਨੈਂਟ ਸੀ, ਸਾਰੇ ਇਸ ਗੱਲ ਤੋਂ ਖੁਸ਼ ਸੀਗੇ। ਤਾਂ ਇਦਾਂ ਹੀ ਚੱਲਦੇ ਚੱਲਦੇ ਜਿਹੜਾ ਮੁਖਤਿਆਰ ਆ ਇੱਕ ਗੱਲ ਪੁਲਿਸ ਨੂੰ ਹੋਰ ਦੱਸਦਾ ਕਿ ਜਿਹੜੀ ਮੰਜੀਤ ਸੀਗੀ ਉਹਦੀ ਨੇੜਤਾ ਆਪਣੇ ਇੱਕ ਕਾਲਜ ਦੇ ਇੱਕ ਫਰੈਂਡ ਨਾਲ ਬਹੁਤ ਜ਼ਿਆਦਾ ਸੀ ਜਿਸ ਦਾ ਨਾਮ ਟੋਨੀ ਸੀ।
ਉਹ ਪੁਲਿਸ ਨੂੰ ਦੱਸਦਾ ਕਿ ਉਹ ਕਾਫੀ ਸਮਾਂ ਜਿਹੜਾ ਟੋਨੀ ਦੇ ਨਾਲ ਫੋਨ ਦੇ ਉੱਤੇ ਗੱਲਾਂ ਕਰਦੀ ਰਹਿੰਦੀ ਸੀ, ਜਿਸ ਕਰਕੇ ਸਾਡੀ ਪਹਿਲਾਂ ਲੜਾਈ ਵੀ ਹੁੰਦੀ ਸੀ। ਤਾਂ ਇਹ ਗੱਲ ਜਦੋਂ ਪੁਲਿਸ ਨੂੰ ਪਤਾ ਲੱਗਦੀ ਆ, ਤਾਂ ਫਿਰ ਪੁਲਿਸ ਹੁਣ ਟੋਨੀ ਨੂੰ ਲੈ ਕੇ ਆਉਂਦੀ ਆ। ਟੋਨੀ ਨੂੰ ਗ੍ਰਿਫਤਾਰ ਕਰਕੇ ਲਿਆ ਕੇ ਉਹ ਤੋਂ ਪੁੱਛਗਿੱਛ ਕਰਦੀ ਹੈ। ਜਦੋਂ ਪੁੱਛਗਿੱਛ ਦੇ ਦੌਰਾਨ ਟੋਨੀ ਤੋਂ ਪਤਾ ਲੱਗਦਾ ਕਿ ਉਹਨਾਂ ਦਾ ਕੋਈ ਵੀ ਜਿਹੜਾ ਰਿਲੇਸ਼ਨ ਨਹੀਂ ਸੀਗਾ, ਮੁਖਤਿਆਰ ਝੂਠ ਬੋਲ ਰਿਹਾ ਇਹਦੇ ਬਾਰੇ, ਤਾਂ ਪੁਲਿਸ ਉਹਨੂੰ ਛੱਡ ਦਿੰਦੀ ਹੈ। ਉਹਨੂੰ ਛੱਡਣ ਤੋਂ ਪਹਿਲਾਂ ਪੁਲਿਸ ਲਾਈ ਡਿਟੈਕਟਿੰਗ ਟੈਸਟ ਵੀ ਕਰਦੀ ਹੈ ਜਿਹੜਾ ਟੋਨੀ ਦਾ, ਉਸ ਦੇ ਵਿੱਚ ਵੀ ਉਹ ਪਾਸ ਹੋ ਜਾਂਦਾ। ਹੁਣ ਪੁਲਿਸ ਦੀ ਅਗਲੀ ਜਾਂਚ ਦੇ ਵਿੱਚ ਇੱਕ ਮੁਖਤਿਆਰ ਦਾ ਭਾਈ ਸੀਗਾ ਸੁਖਵਿੰਦਰ, ਉਹ ਵੀ ਇਸ ਕੇਸ ਦੇ ਵਿੱਚ ਪਾਤਰ ਬਣਦਾ, ਮੁੱਖ ਪਾਤਰ ਬਣਦਾ। ਉਹ ਤੋਂ ਵੀ ਪੁਲਿਸ ਪੁੱਛਗਿੱਛ ਕਰਦੀ, ਕਿਉਂਕਿ ਜਿਹੜਾ ਮੁਖਤਿਆਰ ਸੀ ਉਹਦਾ ਭਾਈ ਸੀ ਸੁਖਵਿੰਦਰ, ਉਹ ਉਹਨਾਂ ਦੇ ਘਰ ਦੇ ਵਿੱਚ ਹੀ ਪਹਿਲਾਂ ਰਹਿੰਦਾ ਸੀਗਾ, ਉਹਨਾਂ ਦੀ ਬੇਸਮੈਂਟ ਦੇ ਵਿੱਚ ਹੀ। ਪਰ ਉਹ ਬੰਦਾ ਕੁਝ ਸਹੀ ਨਹੀਂ ਸੀ, ਉਹ ਮੁਖਤਿਆਰ ਨੂੰ ਅਕਸਰ ਸ਼ਰਾਬ ਪੀਣ ਲਈ ਉਕਸਾਉਂਦਾ ਰਹਿੰਦਾ ਸੀ। ਇਸ ਕਰਕੇ ਜਿਹੜੀ ਮੰਜੀਤ ਸੀਗੀ ਉਹਨੂੰ ਸੁਖਵਿੰਦਰ ਬਿਲਕੁਲ ਪਸੰਦ ਨਹੀਂ ਸੀ। ਇੱਕ ਦਿਨ ਤਾਂ ਨੌਬਤ ਇਹੀ ਜਿਹੀ ਆ ਗਈ ਸੀ ਕਿ ਜਿਹੜੀ ਮੰਜੀਤ ਸੀਗੀ ਉਹਨੇ ਮੁਖਤਿਆਰ ਨੂੰ ਕਿਹਾ ਕਿ ਜਾਂ ਤਾਂ ਇਸ ਘਰ ਦੇ ਵਿੱਚ ਹੁਣ ਮੈਂ ਰਹੂੰਗੀ ਜਾਂ ਫਿਰ ਸੁਖਵਿੰਦਰ ਰਹੂਗਾ। ਤਾਂ ਇਹਦੇ ਚੱਲਦਿਆਂ ਹੀ ਜਿਹੜਾ ਸੁਖਵਿੰਦਰ ਸੀ ਉਹਨੂੰ ਘਰ ਦੇ ਵਿੱਚੋਂ ਕੱਢ ਦਿੱਤਾ ਗਿਆ ਸੀ। ਇਸ ਕਰਕੇ ਪੁਲਿਸ ਦਾ ਸ਼ੱਕ ਇੱਕ ਵਾਰ ਸੁਖਵਿੰਦਰ ਤੇ ਵੀ ਹੁੰਦਾ, ਕਿਉਂਕਿ ਪੁਲਿਸ ਨੂੰ ਲੱਗਦਾ ਕਿ ਸ਼ਾਇਦ ਇਹਨੇ ਆਪਣੀ ਬੇਇੱਜ਼ਤੀ ਦਾ ਬਦਲਾ ਨਾ ਲਿਆ ਹੋਵੇ ਉਹ ਤੋਂ। ਪਰ ਸੁਖਵਿੰਦਰ ਦੀ ਵੀ ਜਿਹੜੀ ਜਾਂਚ ਕੀਤੀ ਜਾਂਦੀ ਆ, ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਆ, ਤਾਂ ਉਹਦੇ ਵਿੱਚ ਪਤਾ ਲੱਗਦਾ ਜਿਸ ਦਿਨ ਇਹ ਕਤਲ ਹੋਇਆ ਜਾਂ ਜਿਹੜੀ ਮੰਜੀਤ ਗਾਇਬ ਹੋਈ, ਤਾਂ ਉਸ ਦਿਨ ਸੁਖਵਿੰਦਰ ਆਪਣੇ ਕਿਸੇ ਦੋਸਤਾਂ ਦੇ ਨਾਲ ਸੀਗਾ। ਇਸ ਕਰਕੇ ਉਹਨੂੰ ਵੀ ਇਸ ਕੇਸ ਦੇ ਵਿੱਚੋਂ ਬਰੀ ਕਰ ਦਿੱਤਾ ਜਾਂਦਾ। ਟੋਨੀ ਤੇ ਸੁਖਵਿੰਦਰ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਪੁਲਿਸ ਕੋਲੇ ਸਿਰਫ ਇੱਕ ਬੰਦਾ ਬਚਦਾ ਜਿਸ ਦੇ ਉੱਤੇ ਪੁਲਿਸ ਨੂੰ ਸ਼ੱਕ ਹੁੰਦਾ, ਤੇ ਇਹ ਸ਼ੱਕ ਕਰਨ ਦਾ ਕਾਰਨ ਵੀ ਸੀਗਾ, ਪੁਲਿਸ ਕੋਲੇ ਕਈ ਸਬੂਤ ਸੀਗੇ ਜਿਹੜੇ ਮੁਖਤਿਆਰ ਦੇ ਖਿਲਾਫ ਸੀ। ਇਸ ਕਰਕੇ ਹੁਣ ਮੁਖਤਿਆਰ ਸੀ ਜਿਸ ਦੇ ਉੱਤੇ ਪੁਲਿਸ ਨੂੰ ਸ਼ੱਕ ਰਹਿ ਗਿਆ ਸੀ। ਉਹ ਸਬੂਤ ਕੁਝ ਇਸ ਤਰ੍ਹਾਂ ਸੀਗੇ ਕਿ ਪੁਲਿਸ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਜਿਹੜੀ ਉਹਨੇ ਰਿਪੋਰਟ ਲਿਖਾਈ ਉਹ 26 ਘੰਟੇ ਬਾਅਦ ਲਿਖਾਈ। ਸਭ ਤੋਂ ਪਹਿਲਾਂ ਸ਼ੱਕ ਆ ਜਿਹੜਾ ਪੁਲਿਸ ਨੂੰ ਮੁਖਤਿਆਰ ਤੇ ਇਸੇ ਗੱਲ ਤੋਂ ਹੁੰਦਾ। ਫਿਰ ਨੰਬਰ 2 ਤੇ ਜਿਹੜਾ ਮੁਖਤਿਆਰ ਹੈ ਉਹ ਪੁਲਿਸ ਨੂੰ ਜਦੋਂ ਬਿਆਨ ਦੇ ਰਿਹਾ ਸੀ, ਉਹਦੇ ਵਿੱਚ ਜਿਹੜੀ ਲੋਕੇਸ਼ਨ ਉਹਨੇ ਉਸਦੇ ਯੋਗਾ ਕਲਾਸ ਦੀ ਦੱਸੀ ਸੀ ਉਹ ਬਿਲਕੁਲ ਗਲਤ ਸੀ। ਜਿਹੜੀ ਉਹਨੇ ਮੰਜੀਤ ਦੇ ਯੋਗਾ ਕਲਾਸ ਦੀ ਜਿਹੜੀ ਲੋਕੇਸ਼ਨ ਦੱਸੀ ਸੀ, ਉਹ ਉਹਨੇ ਦੱਸੀ ਸੀ ਕਿ ਜਿਹੜੀ ਮੰਜੀਤ ਦੀ ਯੋਗਾ ਕਲਾਸ ਸੀ ਉਹ ਉਸੇ ਤਰਫ ਸੀ ਜਿਸ ਤਰਫ ਉਹਦੀ ਗੱਡੀ ਮਿਲੀ ਸੀ ਪਾਰਕ ਹੋਈ ਹੋਈ, ਪਰ ਉਹ ਬਿਲਕੁਲ ਗਲਤ ਸੀਗੀ, ਉਹ ਦੂਜੀ ਸਾਈਡ ਸੀ। ਪੁਲਿਸ ਨੂੰ ਹੁਣ ਦੂਜਾ ਸ਼ੱਕ ਇਸ ਗੱਲ ਤੋਂ ਹੋਇਆ। ਤੇ ਨੰਬਰ 3 ਤੇ ਜਿਹੜਾ ਉਹਦੀ ਗੱਡੀ ਸੀ ਜਿਹੜੀ ਮੰਜੀਤ ਦੀ, ਉਹਦੀ ਜਿਹੜੀ ਕਾਰ ਸੀਟ ਸੀਗੀ, ਡਰਾਈਵਰ ਸੀਟ, ਉਹ ਥੋੜੀ ਪਿੱਛੇ ਕੀਤੀ ਹੋਈ ਸੀ। ਤਾਂ ਪੁਲਿਸ ਨੂੰ ਲੱਗਿਆ ਕਿ ਇਹਨੂੰ ਤਕਰੀਬਨ ਕਿਸੇ 6 ਫੁੱਟ ਦੇ ਬੰਦੇ ਨੇ ਚਲਾਇਆ ਸੀਗਾ, ਡਰਾਈਵ ਕਰਕੇ ਉੱਥੇ ਲੈ ਕੇ ਗਿਆ ਸੀ, ਨਾ ਕਿ ਉਹ ਮੰਜੀਤ ਡਰਾਈਵ ਕਰਕੇ ਲੈ ਗਈ ਸੀ। ਤਾਂ ਜਿਹੜਾ ਮੁਖਤਿਆਰ ਸੀਗਾ ਉਹਦੀ ਵੀ ਜਿਹੜੀ ਹਾਈਟ ਸੀ ਉਹ ਕਾਫੀ ਲੰਬੀ ਸੀ, ਤੇ ਇੱਕ ਸ਼ੱਕ ਪੁਲਿਸ ਨੂੰ ਇਹ ਹੁੰਦਾ। ਤਾਂ ਇਨਵੈਸਟੀਗੇਸ਼ਨ ਦੇ ਵਿੱਚ ਇੱਕ ਗੱਲ ਹੋਰ ਸਾਹਮਣੇ ਆਈ ਕਿ ਜਿਹੜਾ ਮੰਜੀਤ ਦਾ ਫੋਨ ਸੀਗਾ ਉਹ ਵੀ ਹੁਣ ਮੁਖਤਿਆਰ ਯੂਜ਼ ਕਰ ਰਿਹਾ ਸੀ, ਜਦੋਂ ਕਿ ਮੰਜੀਤ ਉਸ ਦਿਨ ਯੋਗਾ ਕਲਾਸ ਤੋਂ ਘਰ ਵਾਪਸ ਆਈ ਨਹੀਂ, ਉੱਥੋਂ ਹੀ ਮਿਸਿੰਗ ਹੋ ਗਈ, ਤਾਂ ਉਹਦਾ ਫੋਨ ਫਿਰ ਜਿਹੜਾ ਮੁਖਤਿਆਰ ਕੋਲ ਆਇਆ ਕਿਵੇਂ? ਇਹ ਵੀ ਪੁਲਿਸ ਨੂੰ ਸ਼ੱਕ ਹੁੰਦਾ। ਤੇ ਅੱਗੇ ਚੱਲ ਕੇ ਹੁਣ ਜਿਹੜਾ ਮੇਨ ਸੀਗਾ ਸਬੂਤ ਜਿਹੜਾ ਪੁਲਿਸ ਨੂੰ ਮਿਲਦਾ, ਉਹ ਇਹ ਸੀਗਾ ਕਿ ਜਦੋਂ ਪੁਲਿਸ ਜਾਂਚ ਕਰ ਰਹੀ ਸੀ ਇਸ ਕੇਸ ਦੀ, ਉਹ ਕਾਫੀ ਜ਼ਿਆਦਾ CCTV cameras ਦੀ ਵੀ ਜਾਂਚ ਕਰ ਰਹੀ ਸੀ। ਤਕਰੀਬਨ 5-6 ਮਹੀਨੇ ਲੰਘ ਗਏ ਸੀ ਤਾਂ ਪੁਲਿਸ ਦੇ ਹੱਥ ਇੱਕ CCTV ਕੈਮਰੇ ਦੀ ਫੁਟੇਜ ਲੱਗਦੀ ਆ, ਜਿਸ ਦੇ ਵਿੱਚ ਜਿਹੜਾ ਮੁਖਤਿਆਰ ਹੈ ਉਹ ਇੱਕ ਗੈਸ ਸਟੇਸ਼ਨ ਦੇ ਉੱਤੇ ਖੜ ਕੇ ਇੱਕ ਗੈਸ ਸਟੇਸ਼ਨ ਤੋਂ ਕੁਝ ਪੁਰਾਣੇ ਨਿਊਜ਼ਪੇਪਰ ਤੇ ਇੱਕ ਲਾਈਟਰ ਖਰੀਦਦਾ। ਤਾਂ ਪੁਲਿਸ ਉਹਦੀ ਜਾਂਚ ਕਰਦੀ ਹੈ। ਪੁਲਿਸ ਨੂੰ ਪਤਾ ਲੱਗਦਾ ਕਿ ਜਿਹੜਾ ਮੁਖਤਿਆਰ ਆ ਉਹ ਸਮੋਕਿੰਗ ਨਹੀਂ ਕਰਦਾ। ਤਾਂ ਪੁਲਿਸ ਸੋਚਦੀ ਹੈ ਕਿ ਇਹਨੇ ਲਾਈਟਰ ਲਿਆ ਕਿਉਂ? ਤਾਂ ਪੁਲਿਸ ਨੂੰ ਸ਼ੱਕ ਇਹੀ ਸੀਗਾ ਕਿ ਜਿਹੜਾ ਉਹ ਲਾਈਟਰ ਆ ਤੇ ਜਿਹੜੇ ਅਖਬਾਰ ਨੇ, ਉਹ ਉਹਨੇ ਉਸ ਦਿਨ ਜਿਹੜੀ ਆਪਣੀ ਘਰ ਵਾਲੀ ਦੀ ਲਾਸ਼ ਨੂੰ ਜਲਾਉਣ ਦੇ ਲਈ ਹੀ ਲਏ ਸੀ, ਉਹਨੂੰ ਜਿਹੜਾ ਅੱਗ ਲਾਉਣ ਦੇ ਲਈ ਲਏ ਸੀਗੇ। ਤਾਂ ਹੁਣ ਇੰਨੇ ਜ਼ਿਆਦਾ ਜਿਹੜੇ ਸਬੂਤ ਜਦੋਂ ਹੋ ਗਏ ਪੁਲਿਸ ਕੋਲੇ, ਤਾਂ ਹੁਣ ਪੁਲਿਸ ਜਿਹੜਾ ਮੁਖਤਿਆਰ ਨੂੰ ਗ੍ਰਿਫਤਾਰ ਕਰਦੀ ਹੈ, ਕਿਉਂਕਿ ਪੁਲਿਸ ਕੋਲੇ ਪਹਿਲਾਂ ਜਿਹੜੇ ਸਬੂਤ ਨਹੀਂ ਸੀਗੇ, ਇਸ ਕਰਕੇ ਉਹਨੂੰ ਗ੍ਰਿਫਤਾਰ ਨਹੀਂ ਕਰ ਸਕਦੀ ਸੀ। ਤਾਂ ਹੁਣ ਜਦੋਂ ਗ੍ਰਿਫਤਾਰ ਕਰਦੀ ਹੈ, ਉਹਦੇ ਸਾਹਮਣੇ ਸਾਰੇ ਸਬੂਤ ਰੱਖੇ ਜਾਂਦੇ ਆ। ਤਾਂ ਸਬੂਤ ਰੱਖ ਕੇ ਉਹ ਤੋਂ ਪੁੱਛਿਆ ਜਾਂਦਾ, ਉਹਨੂੰ ਕੱਲੀ ਕੱਲੀ ਗੱਲ ਦੱਸੀ ਜਾਂਦੀ ਹੈ ਕਿ ਤੇਰੇ ਬਾਰੇ ਸਾਨੂੰ ਆਹ ਚੀਜ਼ਾਂ ਪਤਾ ਲੱਗੀਆਂ ਨੇ। ਤਾਂ ਫਿਰ ਜਦੋਂ ਮੁਖਤਿਆਰ ਨੂੰ ਲੱਗਦਾ ਕਿ ਮੈਂ ਫਸ ਚੁੱਕਿਆ, ਤਾਂ ਫਿਰ ਉਹ ਜਿਹੜਾ ਕਤਲ ਕਬੂਲ ਕਰਦਾ। ਉਹ ਦੱਸਦਾ ਕਿ ਮੰਜੀਤ ਦਾ ਕਤਲ ਮੈਂ ਹੀ ਕੀਤਾ। ਤਾਂ ਹੁਣ ਪੁਲਿਸ ਕੋਲੇ ਇੱਕ ਕਾਤਲ ਸੀਗਾ ਤੇ ਹੁਣ ਪੁਲਿਸ ਨੇ ਪਤਾ ਕਰਨਾ ਸੀ ਕਿ ਇਹ ਕਤਲ ਹੋਇਆ ਕਿਵੇਂ ਤੇ ਇਹਦਾ ਕਾਰਨ ਕੀ ਸੀ। ਪੁਲਿਸ ਦੀ ਪੁੱਛਗਿੱਛ ਦੇ ਦੌਰਾਨ ਮੁਖਤਿਆਰ ਜਿਹੜੀਆਂ ਗੱਲਾਂ ਦੱਸਦਾ ਪੁਲਿਸ ਨੂੰ, ਉਹਦੇ ਮੁਤਾਬਕ ਜਿਹੜੀ ਗੱਲਬਾਤ ਹੈ ਉਹ ਇਹ ਸਾਹਮਣੇ ਆਉਂਦੀ ਹੈ ਕਿ ਜਿਸ ਦਿਨ ਉਹ ਗਾਇਬ ਹੋਈ ਮੰਜੀਤ, ਉਸ ਦਿਨ ਉਹ ਆਪਣੇ ਪੇਰੈਂਟਲ ਯੋਗਾ ਕਲਾਸ ਲਾ ਕੇ ਘਰ ਵਾਪਸ ਆਈ ਸੀ। ਘਰ ਜਦੋਂ ਉਹ ਆਈ ਤਾਂ ਜਿਹੜਾ ਮੁਖਤਿਆਰ ਸੀ ਉਹ ਪਹਿਲਾਂ ਤੋਂ ਹੀ ਘਰ ਦੇ ਵਿੱਚ ਮੌਜੂਦ ਸੀ। ਉਹਦੀ ਮੁਖਤਿਆਰ ਦੀ ਤੇ ਮੰਜੀਤ ਦੀ ਆਪਸ ਦੇ ਵਿੱਚ ਲੜਾਈ ਹੁੰਦੀ ਹੈ। ਲੜਾਈ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਮੁਖਤਿਆਰ ਗੁੱਸੇ ਦੇ ਵਿੱਚ ਆ ਕੇ ਉਹਦਾ ਗਲਾ ਘੋਟ ਦਿੰਦਾ। ਗਲਾ ਘੋਟਣ ਤੋਂ ਬਾਅਦ ਜਦੋਂ ਉਹਦੀ ਡੈਥ ਹੋ ਜਾਂਦੀ ਹੈ, ਤਾਂ ਫਿਰ ਉਹ ਉਹਨੂੰ ਚੱਕ ਕੇ ਉਸਦੀ ਹੀ ਗੱਡੀ ਦੇ ਵਿੱਚ ਰੱਖਦਾ। ਗੱਡੀ ਦੇ ਵਿੱਚ ਰੱਖ ਕੇ ਬੀਚ ਤੇ ਲੈ ਕੇ ਜਾਂਦਾ। ਰਸਤੇ 'ਚੋਂ ਉਹ ਲਾਈਟਰ ਤੇ ਅਖਬਾਰ ਖਰੀਦਦਾ ਤੇ ਉੱਥੇ ਲਿਜਾ ਕੇ ਅਖਬਾਰ ਤੇ ਲਾਈਟਰਸ ਦੀ ਮਦਦ ਨਾਲ ਉਹਨੂੰ ਅੱਗ ਲਾ ਦਿੰਦਾ। ਤਾਂ ਪੁਲਿਸ ਨੂੰ ਹੁਣ ਇਹ ਪਤਾ ਲੱਗਿਆ ਕਿ ਕਤਲ ਹੋਇਆ ਕਿਵੇਂ। ਤਾਂ ਕਤਲ ਦਾ ਕਾਰਨ ਕੀ ਸੀ? ਕਤਲ ਦਾ ਕਾਰਨ ਕੋਈ ਠੋਸ ਕਾਰਨ ਉਸ ਸਮੇਂ ਸਾਹਮਣੇ ਨਹੀਂ ਆਇਆ, ਕੁਝ ਪਤਾ ਨਹੀਂ ਲੱਗਿਆ ਕਿ ਕਤਲ ਆਖਰਕਾਰ ਹੋਇਆ ਕਿਉਂ। ਕਿਉਂਕਿ ਜਿਹੜੀ ਗੱਲਬਾਤ ਸਾਹਮਣੇ ਆਈ ਸੀ ਉਹ ਇਹ ਸੀ ਕਿ ਉਹਨਾਂ ਦਾ ਆਪਸ ਦੇ ਵਿੱਚ ਜਿਹੜਾ ਵਿਆਹਿਕ ਜੀਵਨ ਸੀਗਾ ਉਹ ਵਧੀਆ ਨਹੀਂ ਚੱਲ ਰਿਹਾ ਸੀ। ਉਹਨਾਂ ਦੀ ਆਪਸ ਦੇ ਵਿੱਚ ਲੜਾਈ ਰਹਿੰਦੀ ਸੀ, ਉਹਨਾਂ ਨੂੰ ਇੱਕ ਦੂਜੇ ਨਾਲ ਪਿਆਰ ਨਹੀਂ ਸੀ। ਤੇ ਜਿਹੜਾ ਮੁਖਤਿਆਰ ਸੀਗਾ ਉਹਨੂੰ ਵੀ ਟੈਨਸ਼ਨ ਸੀ ਕਿ ਉਹਦੇ ਇੱਕ ਬੱਚੀ ਹੋਰ ਹੋ ਰਹੀ ਆ, ਤਾਂ ਉਹਨੂੰ ਫਾਈਨੈਂਸ਼ੀਅਲ ਤੌਰ ਤੇ ਵੀ ਉਹ ਥੋੜਾ ਦੁਖੀ ਸੀਗਾ ਤੇ ਉਹ ਇਹ ਚੀਜ਼ਾਂ ਜਿਹੜੀਆਂ ਹੈਂਡਲ ਨਹੀਂ ਕਰ ਪਾਇਆ, ਇਸ ਕਰਕੇ ਉਹਨੇ ਜਿਹੜਾ ਉਹਦਾ ਕਤਲ ਕਰ ਦਿੱਤਾ। ਅਸਲ ਦੇ ਵਿੱਚ ਕਿਹਾ ਇਹ ਵੀ ਜਾਂਦਾ ਕਿ ਕਤਲ ਲੜਾਈ ਦੇ ਵਿੱਚ ਹੋਇਆ ਸੀ, ਉਹਦਾ ਕੋਈ ਮੋਟਿਵ ਨਹੀਂ ਸੀਗਾ ਕਤਲ ਕਰਨ ਦਾ।
ਪਰ ਹੁਣ ਪੁਲਿਸ ਕੋਲੇ ਇਹੀ ਜਿਹੜੀ ਜਾਣਕਾਰੀ ਸੀ ਜਿਹੜੀ ਲੋਕਾਂ ਤੱਕ ਉਦੋਂ ਪਹੁੰਚੀ ਸੀਗੀ। ਫਿਰ ਉਸ ਤੋਂ ਬਾਅਦ ਮੁਖਤਿਆਰ ਦੇ ਉੱਤੇ ਕੇਸ ਚੱਲਿਆ। ਨਵੰਬਰ 2010 ਦੇ ਵਿੱਚ ਇਹਨੂੰ ਦੋਸ਼ੀ ਘੋਸ਼ਿਤ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਫਰਵਰੀ 2011 ਦੇ ਵਿੱਚ ਜਿਹੜੀ ਇਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਤੇ ਜਦੋਂ ਇਹ ਕੇਸ ਇਹਦੇ ਉੱਤੇ ਚੱਲ ਰਿਹਾ ਸੀਗਾ ਤਾਂ ਇੱਕ ਕੇਸ ਹੋਰ ਹੋਇਆ ਸੀ। ਉਹ ਕੇਸ ਸੀਗਾ ਮਾਇਆ ਦੀ ਕਸਟਡੀ ਦਾ। ਮਾਇਆ ਜਿਹੜੀ ਕਿ ਮੁਖਤਿਆਰ ਤੇ ਮੰਜੀਤ ਦੀ ਬੇਟੀ ਸੀਗੀ, ਤੇ ਉਹਦਾ ਵੀ ਜਿਹੜਾ ਕਸਟਡੀ ਦਾ ਕੇਸ ਹੋਇਆ, ਉਹ ਕੇਸ ਮੁਖਤਿਆਰ ਤੇ ਮੰਜੀਤ ਦੇ ਘਰਦਿਆਂ ਦੇ ਵਿਚਕਾਰ ਚੱਲਿਆ, ਜਿਸ ਦਾ ਫੈਸਲਾ ਇਹ ਆਇਆ ਸੀ ਕਿ ਜਿਹੜੀ ਉਹ ਕਸਟਡੀ ਉਹਦੇ ਪੱਖ 'ਚ ਹੋ ਗਈ ਸੀ ਜਿਹੜੀ ਉਹਦੀ ਭੈਣ ਸੀਗੀ ਮੰਜੀਤ ਦੀ। ਮੰਜੀਤ ਦੀ ਭੈਣ ਜੈਸਮੀਨ ਨੂੰ ਆਖਰਕਾਰ ਫਿਰ ਮਾਇਆ ਦੀ ਕਸਟਡੀ ਮਿਲੀ ਸੀ ਤੇ ਜਿਹੜੀ ਹੁਣ ਮਾਇਆ ਏ ਉਹ ਜੈਸਮੀਨ ਦੇ ਨਾਲ ਹੀ ਰਹਿ ਰਹੀ ਹੈ। ਜਦੋਂ ਇਹ ਸਾਰਾ ਕੁਝ ਵਾਪਰਿਆ ਸੀ ਨਾ, ਜਦੋਂ ਇਹ ਗੱਲਾਂ ਬਾਤਾਂ ਸਭ ਦੇ ਸਾਹਮਣੇ ਆਈਆਂ, ਜਦੋਂ ਪਤਾ ਲੱਗਿਆ ਕਿ ਦੋਸ਼ੀ ਕੌਣ ਹੈ ਤੇ ਜਿਹੜਾ ਮੁਖਤਿਆਰ ਆ ਉਹਦੇ ਬਾਰੇ ਪਤਾ ਲੱਗਿਆ ਲੋਕਾਂ ਨੂੰ ਕਿ ਇਹਨੇ ਕਤਲ ਕੀਤਾ, ਤਾਂ ਹਰ ਕੋਈ ਹੈਰਾਨ ਸੀਗਾ, ਕਿਉਂਕਿ ਛੋਟੀਆਂ-ਮੋਟੀਆਂ ਲੜਾਈਆਂ ਤਾਂ ਹਰ ਘਰ ਦੇ ਵਿੱਚ ਹੁੰਦੀਆਂ ਹੀ ਰਹਿੰਦੀਆਂ। ਪਤੀ ਪਤਨੀ ਦੇ ਵਿੱਚ ਲੜਾਈ ਝਗੜਾ ਹੋਣਾ ਇੱਕ ਮਾਮੂਲੀ ਜਿਹੀ ਗੱਲ ਹੈ, ਪਰ ਉਹ ਇੰਨੀ ਜ਼ਿਆਦਾ ਨਫ਼ਰਤ ਰੱਖਦਾ ਸੀ ਆਪਣੀ ਘਰ ਵਾਲੀ ਦੇ ਪ੍ਰਤੀ, ਇਹ ਕਿਸੇ ਨੂੰ ਵੀ ਪਤਾ ਨਹੀਂ ਸੀ। ਪਹਿਲਾਂ ਮੰਜੀਤ ਨੇ, ਜਿਵੇਂ ਮੈਂ ਦੱਸਿਆ, ਉਹਨੇ ਦੱਸਿਆ ਵੀ ਸੀ ਆਪਣੇ ਘਰਦਿਆਂ ਨੂੰ, ਆਪਣੀ ਭੈਣ ਨੂੰ, ਪਰ ਕਿਸੇ ਨੇ ਉਹਦੀ ਗੱਲ ਸੁਣੀ ਹੋਣੀ ਵਿਚਾਰੀ ਦੀ। ਜੇ ਉਦੋਂ ਵੀ ਕੋਈ ਉਹਦੀ ਗੱਲ ਤੇ ਗੌਰ ਕਰ ਲੈਂਦਾ, ਉਹਨਾਂ ਦਾ ਤਲਾਕ ਵਗੈਰਾ ਹੋ ਜਾਂਦਾ, ਡਿਵੋਰਸ ਹੋ ਜਾਂਦਾ, ਤਾਂ ਸ਼ਾਇਦ ਅੱਜ ਜਿਹੜੀ ਮੰਜੀਤ ਸੀਗੀ ਉਹ ਜਿਉਂਦੀ ਹੁੰਦੀ, ਉਹ ਆਪਣੀ ਜ਼ਿੰਦਗੀ ਜਿਉ ਰਹੀ ਹੁੰਦੀ। ਪਰ ਲੋਕ ਹਮੇਸ਼ਾ ਹੀ ਸੋਚਦੇ ਆ ਕਿ ਸਭ ਕੁਝ ਠੀਕ ਹੋ ਜੂ, ਆਪਣੇ ਆਪ ਕੁਝ ਵੀ ਠੀਕ ਨਹੀਂ ਹੁੰਦਾ। ਉਹ ਨਫ਼ਰਤ ਪਤਾ ਨਹੀਂ ਕਿੰਨੇ ਕੁ ਟਾਈਮ ਦੀ ਉਹਦੇ ਅੰਦਰ ਭਰੀ ਪਈ ਸੀ, ਜਿਹੜੀ ਕਿ ਇਦਾਂ ਦਾ ਰੂਪ ਧਾਰਨ ਕਰ ਗਈ ਕਿ ਉਹਨੇ ਆਪਣੀ ਘਰਵਾਲੀ ਨੂੰ ਇਹ ਮਾਰਤਾ। ਇਹਦੇ ਚੱਲਦਿਆਂ ਹੀ ਪੁਲਿਸ ਨੂੰ ਨਾ ਇੱਕ ਡਾਇਰੀ ਵੀ ਮਿਲੀ ਸੀ, ਜਿਸ ਡਾਇਰੀ ਦੇ ਵਿੱਚ ਮੰਜੀਤ ਨੇ ਆਪਣੀ ਸਾਰੀ ਲਾਈਫ ਦੇ ਬਾਰੇ ਲਿਖਿਆ ਹੋਇਆ ਸੀ। ਉਹ ਹਰ ਰੋਜ਼ ਡਾਇਰੀ ਲਿਖਦੀ ਸੀ। ਤਾਂ ਉਸ ਡਾਇਰੀ ਦੇ ਵਿੱਚ ਪੁਲਿਸ ਨੂੰ ਇਹ ਵੀ ਪਤਾ ਲੱਗਿਆ ਸੀ ਕਿ ਮੰਜੀਤ ਜਿਹੜੀ ਉਹ ਡਿਪਰੈਸ਼ਨ ਦੇ ਵਿੱਚ ਬਹੁਤ ਜ਼ਿਆਦਾ ਸੀ। ਉਹਨੇ ਲਿਖਿਆ ਹੋਇਆ ਸੀ ਕਿ ਜਿਹੜਾ ਮੇਰਾ ਵਿਵਾਹਿਕ ਜੀਵਨ ਆ ਉਹ ਵਧੀਆ ਨਹੀਂ ਚੱਲ ਰਿਹਾ, ਮੈਂ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਆ, ਮੇਰੇ ਅੱਗੇ ਬੱਚੀ ਨੇ ਵੀ ਹੋਰ ਜਨਮ ਲੈਣਾ ਤੇ ਮੈਨੂੰ ਹੋਰ ਵੀ ਜ਼ਿਆਦਾ ਹਾਲੇ ਜਿਹੜੀ ਡਿਪਰੈਸ਼ਨ ਦੇ ਵਿੱਚ ਜਾਂਦੀ ਜਾ ਰਹੀ ਆ, ਮੈਨੂੰ ਤਸੱਲੀ ਨਹੀਂ ਹੈ ਕਿ ਉਹ ਬੱਚੀ ਵਧੀਆ ਪਲ ਸਕੂਗੀ। ਇੱਦਾਂ ਦੀਆਂ ਗੱਲਾਂ ਉਹਨੇ ਜਿਹੜੀਆਂ ਆਪਣੀ ਡਾਇਰੀ ਦੇ ਵਿੱਚ ਲਿਖੀਆਂ ਹੋਈਆਂ ਸੀਗੀਆਂ। ਤਾਂ ਬਾਕੀ ਤਾਂ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਉਹੀ ਹੋਣਾ ਹੁੰਦਾ। ਤੇ ਇਸੇ ਕਰਕੇ ਜਿਵੇਂ ਮੈਂ ਪਹਿਲਾਂ ਦੱਸਿਆ, ਇਹੀ ਕਾਰਨ ਹੁੰਦੇ ਆ ਆਪਣਾ ਸਟੋਰੀ ਸੁਣਾਉਣ ਦੇ ਵੀ ਕਿ ਕੋਈ ਸੁਚੇਤ ਹੋ ਸਕੇ। ਜੇ ਮੰਜੀਤ ਦੀ ਮਦਦ ਪਹਿਲਾਂ ਹੀ ਹੋ ਜਾਂਦੀ ਤਾਂ ਸ਼ਾਇਦ ਉਹ ਬਚ ਰਹਿੰਦੀ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ। ਜੇ ਤੁਹਾਡੇ ਆਸ-ਪਾਸ ਜਾਂ ਤੁਹਾਡੇ ਨਾਲ ਵੀ ਇੱਦਾਂ ਦੀ ਸਿਚੁਏਸ਼ਨ ਕੋਈ ਹੁੰਦੀ ਹੈ ਜਾਂ ਤੁਹਾਡੇ ਨਾਲ ਵੀ ਇੱਦਾਂ ਦੀ ਕੋਈ ਘਟਨਾ ਵਾਪਰਦੀ ਹੈ, ਤਾਂ ਤੁਸੀਂ ਵੀ ਉਸਦਾ ਧਿਆਨ ਰੱਖੋ, ਉਸ ਘਟਨਾ ਨੂੰ ਹੋਣ ਤੋਂ ਪਹਿਲਾਂ ਹੀ ਉਹਦਾ ਬਚਾਓ ਕਰ ਸਕੋ। ਇਹ ਸੀ ਜੀ ਅੱਜ ਦੀ ਵੀਡੀਓ, ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।